Oh. <laughs> ਟਾਣੇ ਵਾਲੇ ਟਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਰਵਾਇਆ ਕਰ ਸਕਦੇ ਸਾਰੀ ਗੱਲ ਵੀ ਗੋਮਰ ਫਰੀਦ ਮੰਦਿਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ ਸਾਰਾ ਮਸਲਾ ਕੀ ਹੈ ਜੀ ਮਸਲਾ ਇਹਗਾ ਮੇਰੇ ਭਰਾ ਦਾ ਉਹਨੂੰ ਝੂਠਾ ਬਸਾਇਆ ਜਾਂਦਿਆ ਹੈਗਾ ਆਪਾਂ ਸਬੂਤ ਵੀ ਦੇ ਕੇ ਆਇਆ ਵੂਮਨ ਸੈਲ ਦੇ ਵਿੱਚ ਕੁੜੀ ਉਹਨਾਂ ਜੋਬ ਕਰਦੀ ਸੀ ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਹੋਰ ਰਿਕਾਰਡਿੰਗਾਂ ਜਦੋਂ ਬਚਾਲ ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ ਇੰਤੋ ਤੱਕ ਆਣੀ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ ਦਿੱਤਾ ਇੰਸਪੈਕਟਰ ਸਾਹਿਬ ਨੇ ਕਿਆ ਹੀ ਕੋਈ ਨਹੀਂ ਕਰ ਸਕਦੇ ਲਾਈਟ ਰਿਪੋਰਟ ਕਰਦੇ ਹੋ ਮੰਗ ਕੀ ਅਸੀਂ ਇਨਸਾਫ ਮੰਗਦੇ ਹਾਂ ਉਹਨਾਂ ਮਾਵਾਂ ਤੇ ਆਣੂ ਉਹਦੇ ਪੇ ਉਹਨੂੰ ਰਿਜਿਸਟ ਕੀਤਾ ਜਾਵੇ ਉਹਨਾਂ ਦੀ 5 ਮਹੀਨੇ ਹੋ ਗਏ ਬਲੈਕਮੇਲ ਕੀਤਾ ਜਾ ਰਿਹਾ ਸੀ ਪਹਿਲਾਂ ਉਹਨੂੰ ਵਿਆਹ ਵਰਦੀ ਬਲੈਕਮੇਲ ਕੀਤਾ ਜਾ ਰਿਹਾ ਸੀ ਵਿਆਹ ਤਾਂ ਸਾਡੇ ਘਰੇ ਆਈ ਆ ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ ਕਹਿੰਦੀ ਨਾ ਇਹ ਅਸੀਂ ਮੈਂ ਸਿਰਖਲਾਰ ਜਾਣੇ ਸਾਰਿਆਂ ਦੇ ਪ੍ਰਧਾਨਾਂ ਨੇ ਕਹਿੰਦੇ ਚੂੜੀਆਂ ਪਾਉਣ ਕੇ ਵਾਸਦੀ ਗਏ ਮੰਮੀ ਡੈਡੀ ਹੋਣੀ ਚੂੜੀਆਂ ਪਾ ਕੇ ਅੱਜ ਮੇਰੇ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਲ ਤੇ ਫੇਰਿਆ ਤੇ ਪਹਿਲਾਂ ਜਾਇਦਾ ਹਟ ਕਰ ਦਿੱਤੀ ਜਾਂ ਵੇ ਜਿੱਚੇ ਸੀ ਰਹਿੰਦੇ ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ ਕਹਿੰਦੇ ਕਿ ਸਾਰੀ ਉਹਦੇ ਨਾਲ ਤੇ ਇੱਕ ਫੇਰ ਫੇਰੇ ਹੋਣੇ ਸੀ ਤੇ ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ ਉਹ ਚਲ ਕੇ ਕਹਿੰਦਾ ਕਿ ਮੈਨੂੰ ਝੂਠਾ ਫਸਾਉਂਦੇ ਆ ਗਲਤੀ ਸਾਡੇ ਕੋਈ ਹੈ ਕਿ ਉਹਨੇ ਦਰਖਾਸਤ ਕੋਈ ਨਹੀਂ ਦਿੱਤੀ ਸਾਡੇ ਕੋਈ ਉਹ ਗਲਤੀ ਹੋ ਗਈ ਕਿ ਉਹਨੇ ਦਰਖਾਸਤ ਨਹੀਂ ਦਿੱਤੀ ਕਿ ਮਿਆ ਸਾਡੇ ਪਿਓ ਦੀ ਇੱਜ਼ਤ ਨਾਲ ਹੁਣ ਸਾਡਾ ਪਿਓ ਹੀ ਮਰ ਗਿਆ ਸਾਡੇ ਕੋ ਤੇ ਹੋੜਾ ਢੀ ਜਿੰਦਗੀ ਰਹਿ ਗਈ ਆ ਪਿੱਛੇ 8 ਲੱਖ ਕਰਪਿਆ 8 ਲੱਖ ਰੇ ਰਾਣੀ ਨਾਮੇ ਦੇ ਨਾਤੇ ਸਾਨੂੰ ਬਾਰ-ਬਾਰ ਬੁਲਾ ਲੈਂਦੀ ਸੀ ਕਦੀ ਕਿਤੇ ਬੁਲਾ ਲੈਂਦੀ ਕਦੀ ਕਿਤੇ 8 ਲੱਖ ਰੁਪਏ ਦੀ ਮੰਗ ਕਰਦੀ ਸੀ ਕਹਿੰਦੀ ਮੈਂ 1 ਰੁਪਿਆ ਘੱਟ ਨਹੀਂ ਲੈਣਾ ਆਪ ਮਾਮਾਤੀਆਂ ਆਸਾਰਾ ਟੰਬਰ ਜੋਤੇ ਜਾ ਰਹੇ ਇੰਨੀ ਵੀ ਨਹੀਂ ਸ਼ਰਮ ਕਰਦੇ ਸਾਡੇ ਬੁਹੇ ਘੜੀਆਂ ਨੰਗ ਕੇ ਜਾਂਦੀਆਂ 8 ਲੱਖ ਦੀ ਮੰਗ 8 ਲੱਖ ਰੁਪਏ ਕੁੜੀ ਦੀ ਵੀ ਕੁੜੀ ਦੀ ਮਾਹੀ ਦੀ 8 ਲੱਖ ਦੀ ਧਮਾੜ ਸੀ ਸਾਡੇ ਕੋਲ ਸਬੂਤ ਹੈ ਕਿ ਤੁਹਾਡੇ ਮੁੰਡੇ ਮੁੰਡੇ ਸਾਡੇ ਨੂੰ ਮਿਲਣਾ ਜੇਲ੍ਹ ਚ ਪਹੁੰਚਾ ਦਿਆ ਕਹਿੰਦੀ ਸੀ ਕਿ ਮੈਂ ਮੈਂ ਆਪਣਾ ਫੈਸਲਾ ਵਾਪਸ ਲੈ ਨਹੀਂ ਆ ਗੱਲ ਕਿਸੇ ਨਾਲ ਨਾ ਕਰੋ ਮੈਂ ਕਿਸੇ ਪਰਦਾ ਉਨੇ ਬੁਲਾਉਣਾ ਚਾਹੁੰਦੀ ਕੋਈ ਨਾ ਆਵੇ ਮੇਰੇ ਘਰ ਤੁਸੀਂ ਆਓ ਮੇਰੇ ਘਰੇ ਆਓ ਮੇਰੇ ਘਰੇ ਆ ਕੇ ਤੇ ਤੁਸੀਂ ਮੇ ਨਾਲ ਗੱਲ ਕਰ ਲਓ ਕਿ ਮੈਂ ਕਿੰਨਾ 8 ਲੱਖ ਰੁਪਏ ਦੀ 8 ਲੱਖ ਰੁਪਏ ਦੀ ਵਾਅਦਾ ਦੇ ਕੇ ਕਹਿੰਦੀ ਕਿ ਮੈਂ ਕਰ ਵੀ ਘੱਟ ਨਹੀਂ ਜੋ ਦੇਣਾ ਪ੍ਰਸ਼ਾਸਨ ਵਾਲੋ ਆਇਆ ਕਿ ਪ੍ਰਸ਼ਾਸਨ ਵਾਲੋ ਨਹੀਂ ਕਿਸੇ ਨੇ ਸਾਡੀ ਅਸੀਂ ਊਮੈਨ ਸੈਲ ਵਿੱਚ ਬਹੁਤ ਧੱਕੇ ਖਾਦੇ ਸਾਡੇ ਰਿਸ਼ਤੇਦਾਰ ਸਾਡੇ ਆਂਢੀ ਗੁਆਂਢੀ ਸਾਡੇ ਨਾਲ ਜਾਂਦੇ ਰਹੇ ਆ ਉਹ ਤੇ ਘੰਟਾ ਘੰਟਾ ਦੋ ਦੋ ਘੰਟੇ ਬੈਠ ਕੇ ਆਉਂਦੇ ਰਹੇ ਆ ਪਰ ਸਾਡੀ ਉਹਨਾਂ ਨੇ ਅਸੀਂ ਫਿਰ ਹਾਈ ਕੋਰਟ ਦੇ ਆਰਡਰ ਸੀਗੇ ਉਹਨਾਂ ਵੀ ਉਹ ਵੀ ਨਹੀਂ ਉਹਨਾਂ ਨੇ ਲਾਇਆ ਉਹਨਾਂ ਨੇ ਉਹ ਵੀ ਪੁਲਿਸ ਵਾਲਿਆਂ ਨੇ ਵੀ ਉਹਦੀ ਸਾਈਡ ਲਈ ਸਾਡੀ ਕੋਈ ਸੁਣਵਾਈ ਨਹੀਂ ਹੋਈ ਕੋਈ ਨਹੀਂ ਅਜੇ ਤੱਕ ਹੁਣ ਸਾਨੂੰ ਮੇਰੀ ਮਾਂ ਨੂੰ ਸਾਨੂੰ ਇਨਸਾਫ ਚਾਹੀਦਾ ਸਾਡੇ ਪਿਓ ਦੀ ਮੌਤ ਦਾ ਕਿ ਜਿਹੜੀ ਉਹਦੀ ਬਲੈਕਮੇਲ ਹੀ ਦਾ ਕਰਕੇ ਹੋਈ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਸੀਗੀ ਇਹ ਬਲੈਕਮੇਲ ਕਰਦੇ 5 ਮਹੀਨਿਆਂ ਤੋਂ 5 ਮਹੀਨਿਆਂ ਤੋਂ ਬਲੈਕਮੇਲ ਕੀਤਾ ਜਾ ਰਿਹਾ ਸੀਗਾ 5 ਮਹੀਨਿਆਂ ਤੋਂ ਲੇਸ਼ਣ ਨੇ ਕੁੜੀ ਦੀ ਮਾਂ ਨੇ ਮੁੰਡੇ ਨੂੰ ਉੱਤੇ ਲਾਇਆ ਇੱਕ ਲਫਾ ਮੰਦੇ ਵਿੱਚ ਉਹਦੇ ਨਾਲ ਦੀ ਗੱਲਬਾਤ ਵਣੀ ਹੈ ਮਰਜੀ ਦੇ ਨਾਲ ਰੈਸ਼ਣ ਹੁੰਦੇ ਰਿਹਾ ਹੈ ਮੁੰਡੇ ਦੇ ਬਲੈਕਮਿਲ ਕਰਦੇ ਰਿਹਾ ਵੀ ਵਿਆਹ ਕਰਾ ਮੁੰਡਾਂ ਦਾ ਹੀ ਮੈਂ ਵਿਆਹ ਨਹੀਂ ਕਰਾਉਣਾ ਵਿਆਹ ਕੇ ਦੇਰ ਕਰਾਗੇ ਦੇ ਉਹਨੇ ਲੋਕ ਡਿਮਾਂਡ ਕਰਦੇ 8 ਲੱਖ ਰੁਪਏ ਹਨ ਦਵਾ ਤੇ ਰਹੀ ਫੈਸਲਾ ਕਰਨਾ ਥਾਣੇ ਨੂੰ ਧੱਕੇ ਖਾਂਦੇ ਰਹੇ ਪਰ ਸਾਡਾ ਕੋਈ ਨਹੀਂ ਸੁਣ ਸਾਡਾ ਹੁਣ ਤੁਸੀਂ ਥਾਣੇ ਗਏ ਤੇ ਥਾਣੇ ਵਾਲਿਆਂ ਨੇ ਕੀ ਕੀਤਾ ਥਾਣੇ ਵਾਲਿਆਂ ਨੇ ਅਡਾ ਪਰਚਾ ਨਹੀਂ ਦਰਜ ਕੀਤਾ ਵੀ ਕਦੇ ਬਣ ਨਹੀਂ ਸਕਦਾ ਸਕ ਬਣ ਨਹੀਂ ਸਕਦਾ ਵੀ ਸਾਡਾ ਇਨਸਾਫ ਚਾਹੀਦਾ ਸਾਡਾ ਜੀਦਿਆਂ ਆ ਗਿਆ ਪਰ ਮੁੰਡਾ ਸਾਡਾ ਵੀ ਜੇਲ੍ਹ ਦੇ ਵਿੱਚ ਕਰਾਇ ਇਥੇ ਹੁਣ ਕੋਈ ਪਹੁੰਚੇਗਾ ਪੁਲਿਸ ਪਰਸਾ ਨਾ ਕੋਈ ਨਹੀਂ ਅਜੇ ਤੱਕ ਨਹੀਂ ਕੋਈ ਪਹੁੰਚਿਆ ਆਈ ਉਹਨਾਂ ਦੇ ਸ਼ਿਸ਼ਕਾਰ ਨਹੀਂ ਕਰਨ ਜਿਹਨਾਂ ਨੂੰ ਇਨਸਾਫ ਤਾਂ ਮਿਲਿਆ ਤੇ ਸਾਡੇ ਜੀਜਾ ਜੀ ਨੇ ਜਿਹਨੇ ਮੈਥ ਹੋਈ ਪਹਿਲਾਂ ਲੱਖ ਲਾ ਕੇ ਲਾ ਕੇ 8 ਲੱਖ ਕਹਿੰਦੀ 8 ਲੱਖ ਰੁਪਏ ਕਿਤੋਂ ਦੇਣ 8 ਲੱਖ ਦਾ ਥਾਵ ਨਹੀਂ ਜਿਹੜਾ ਵੇਚ ਕੇ ਦੇ ਦੇਣਾ ਇੱਕ ਤੇ ਕਮਰਾ ਸਾਰਾ ਇੱਕ ਹੀ ਰਸੋਈ ਹੈ ਤੇ 25 ਕਾਰੇ ਸਾਰੀ ਜਗ੍ਹਾ ਵਾਦੀ ਹੈ ਕਿਤੋਂ 8 ਲੱਖ ਰੁਪਏ ਦੇ ਦਈਏ ਇਹ ਕਿਤੇ ਕਰਵਾਏ ਹੋਏ ਆ ਮੁੰਡਾ ਮੰਨਦਾ ਨਹੀਂ ਤੱਕ ਇਹ ਕਿੰਨੇ ਦਿਨਾਂ ਤੋਂ ਇਹ ਗੱਲ ਚੱਲ ਰਹੀ ਸੀ ਲੜਕੇ ਦੇ ਤੇ ਲੜਕੀ ਦੇ ਰਿਲੇਸ਼ਨ ਸੀ ਬਾਰੇ ਰਿਲੇਸ਼ਨ ਚ ਲੜਕਾ ਪਿਛੇ ਹਟ ਗਿਆ ਤੇ ਉਹਦੇ ਕਰਕੇ ਲੜਕੀ ਤੇ ਲੜਕੀ ਦੇ ਮਾਣੇ ਉਹਦੇ ਉੱਤੇ 376 ਦਾ ਪਰਚਾ ਬਲਤਕਾਰ ਦਾ ਵਿਦੋ ਦੀ ਲੜਕੇ ਦੇ ਮਦਰ ਤੇ ਵੀ ਫਾਦਰ ਤੇ ਵੀ ਇਹ ਕਿਦਾਂ ਦਾ ਲੋਹਾ ਰਿਲੇਸ਼ਨ ਇਕੱਠੇ ਰਹਿੰਦੇ ਆ ਬਾਜੋ ਜੀ ਜੇ ਵਿਆਹ ਨਾ ਕਰਵਾਓ ਜਾਂ ਕੋਸ਼ਿਆ ਤੇ ਬਲਤਕਾਰ ਦਾ ਪਰਚਾ ਦਰਜ ਕਰਵਾ ਦਿੰਦੇ ਆ ਔਰ ਤੋਂ ਬਾਅਦ ਇਹਨਾਂ ਵੱਲੋਂ 8 ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਆ ਵੀ 8 ਲੱਖ 2 ਤੇ ਪਰਚੇ ਅਸੀਂ ਜਿਹੜੇ ਆ ਕੈਨਸਲ ਕਰਵਾ ਦਿੰਨੇ ਆ ਇਹ ਬਿਲਕੁਲ ਇਨਸਾਫ ਨਹੀਂ ਆ ਤੇ ਜਿਹਦੇ ਕਰਕੇ ਜੋ ਦਬਾਅ ਪਾਇਆ ਜਾ ਰਿਹਾ ਸੀ ਲੜਕੀ ਵੱਲੋਂ ਜਾਂ ਲੜਕੀ ਦੀ ਮਾਂ ਵੱਲੋਂ ਮਾਪਿਓ ਵੱਲੋਂ ਜੋ ਕਿ ਉਹਦੇ ਫਾਦਰ ਕੋਲੋਂ ਵੀ ਪੈਸੇ ਮੰਗਦੇ ਸੀ ਬਾਰ-ਬਾਰ ਕੋਲਾ ਕਰਕੇ ਵੀ ਅਸੀਂ ਇਦਾਂ ਕਰਦੇ ਨੇ ਇਹਨਾਂ ਦੀਆਂ ਗਲੀਆਂ ਜਾ ਕੇ ਧਮਕੀਆਂ ਲੜਕੇ ਨੂੰ ਧਮਕੀਆਂ ਵੀ ਜੇਲ੍ਹ 'ਚ ਵੀ ਮਰਵਾ ਦਾਂਗੇ ਉਹਦੇ ਕਰਕੇ ਜੋ ਕਿ ਰਾਤ ਨੂੰ ਇਹਨਾਂ ਦੀ ਡੈਥ ਹੋ ਚੁੱਕੀ ਆ ਸਵੇਰੇ ਸੌਰੀ ਡੈਥ ਹੋ ਚੁੱਕੀ ਆ ਇਸ ਕਰਕੇ ਜੇ ਆਪਾਂ ਥਾਣੇ ਗਏ ਆ ਐਸਐਚਓ ਕੋ ਐਸਐਚਓ ਕਹਿੰਦਾ ਮੇਰੇ ਵੱਸ 'ਚ ਨਹੀਂ ਗੱਲ ਨਹੀਂ ਆ ਮੈਂ ਕੁਝ ਨਹੀਂ ਕਰ ਸਕਦਾ ਤੁਸੀਂ ਜੋ ਕਰਨਾ ਕਰ ਲਓ ਇਹ ਵੇਖੋ ਜੀ ਇਹ ਹਾਲਾਤ ਨੇ ਇਹ ਪੁਲਿਸ ਵਾਲਿਆਂ ਦੇ ਪੁਲਿਸ ਪ੍ਰਸ਼ਾਸਨ ਦੇ ਇਹ ਬਹੁਤ ਲੋਕਾਂ ਦਾ ਧੱਕਾ ਹੋ ਰਿਹਾ ਵਾ ਇਸ ਕਰਕੇ ਅਸੀਂ ਬੇਨਤੀ ਕੀਤੀ ਆ ਕਿ ਇਹ ਇਨਸਾਫ ਦਿਲਵਾਇਆ ਜਾਵੇ ਇਸ ਕਰਕੇ ਪੁਲਿਸ ਨੂੰ ਵੀ ਅਸੀਂ ਕਹਿੰਦੇ ਆ ਕਿ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ ਬਕਾਇਦਾ ਇਹੋ ਜੀ ਇਦਾਂ ਦਾ ਲੋ ਅਸੀਂ ਕੀ ਕਰਨਾ ਵਾ ਜਿਹਦੇ ਚ ਲੜਕੇ ਦੀ ਕਿਸੇ ਦੀ ਲੜਕੀਆਂ ਹੁੰਦੀਆਂ ਵਾ ਆਪਾਂ ਜੀ ਰਿਲੇਸ਼ਨ ਰੱਖਦੀਆਂ ਵਾ ਤੇ ਸਿੱਧਾ ਬਾਜੋਂ ਪੈਸੇ ਦੀ ਡਿਮਾਂਡ ਕਰਨ ਲੱਪੈਂਦੀਆਂ ਇਹ ਕਿਦਾਂ ਦਾ ਲੋ ਜੀ ਰਿਲੇਸ਼ਨ ਜ ਇਕੱਠੇ ਰਹਿੰਦੇ ਆ ਜੇ ਵਿਆਹ ਨਹੀਂ ਹੁੰਦਾ ਤੇ ਆਪਾਂ 376 ਦਾ ਬਲਦਕਾਰ ਦਾ ਪਰਚਾ ਉਹਦੇ ਮਾਂ ਪਿਓ ਦਾ ਪਰਚਾ ਮਾਂ ਪਿਓ ਦਾ ਕੀ ਕਸੂਰ ਆ ਮਾਂ ਪਿਓ ਦਾ ਥੋੜੀ ਕਸੂਰ ਆ ਦੋਨਾਂ ਦੇ ਤਰ੍ਹਾਂ ਲਾਤੀਆਂ ਗਈਆਂ 376 ਦੀ ਮਾਂ ਪਿਓ ਤੇ ਕਾਦੀ ਬਣਦੀ ਸੀ ਪ੍ਰਸ਼ਾਸਨ ਵੱਲੋਂ ਕੀ ਅਸ਼ਵਾਸਨ ਆਇਆ ਗਿਆ ਪ੍ਰਸ਼ਾਸਨ ਵੱਲੋਂ ਕੋਈ ਅਸ਼ਵਾਸਨ ਨਹੀਂ ਦਵਾਇਆ ਗਿਆ ਐਸਐਚਓ ਵੱਲੋਂ ਐਸਐਚਓ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਮੇਰੇ ਹੱਥ ਖੜੇ ਮੈਂ ਪਰਚਾ ਨਹੀਂ ਕਰ ਸਕਦਾ ਪਤਾ ਨਹੀਂ ਕਿਉਂ ਜਾਂ ਉਹਨਾਂ ਕੋਲ ਪੈਸੇ ਚੁੱਕ ਚੁੱਕਾ ਵਾ ਇਹ ਕੋਈ ਬਣਦਾ ਨਹੀਂ ਆ ਦੁੱਖ ਵੀ ਮੈਂ ਕੁਝ ਨਹੀਂ ਕਰ ਸਕਦਾ ਤੂੰ ਆ ਯਾਰ ਉੱਥੇ ਆ ਕੇ ਉਹਨਾਂ ਦੇ ਘਰ ਆ ਵੇਹਾਗੇ ਵੀ ਕੀ ਗੱਲ ਆ ਐ ਇੰਨਾ ਇਕੱਠਾ ਇਕੱਠਾ ਹੋਇਆ ਸਾਰਾ ਮੱਲੇ ਦਾ ਇਹ ਸਿਰਫ ਇਨਸਾਫ ਨਹੀਂ ਮਿਲਿਆ ਇਸ ਕਰਕੇ ਇਕੱਠਾ ਹੋਇਆ ਹੋਇਆ ਸ਼ਾਮਾਂ ਦਾ ਸ਼ਾਮਾਂ ਦਾ ਇੱਥੇ ਰਹਿ ਗਈ ਵੇਖੋ ਜਿੱਤੇ ਨਹੀਂ ਮਸਲਾ ਹੱਲ ਹੁੰਦਾ ਜਿੱਦਾਂ ਡੈੱਡ ਬੋਡੀ ਆ ਅਸੀਂ ਪਰਿਵਾਰ ਦੇ ਨਾਲ ਆ ਪਰਿਵਾਰ ਸਾਰਾ ਕਹਿੰਦਾ ਜੀ ਇੱਥੇ ਰੱਖਣੀ ਆਂ ਬੋਡੀ ਤੇ ਸੜਕ ਇਦਾਂ ਜਾਮ ਰਾਊਗੀ ਜਿੰਨਾ ਪਰਿਵਾਰ ਲਾ ਲਏ ਉਹਨਾਂ ਚਿਰ ਇੱਥੇ ਪਰਚਾ ਦਰਜ ਨਹੀਂ ਹੁੰਦਾ ਪਰਚਾ ਦਰਜ ਕਰਨ ਹੋਣੇ ਆ ਉਹ ਯਾਰ ਗੱਲ ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ ਕੋਈ ਟੈਨਸ਼ਨ ਕਰਨ ਕਿਸੇ ਦੀ ਕੋਈ ਗਰਾ ਹੋਈ ਨਹੀਂ ਗੱਲ ਬਾਤ ਬਾਕੀ ਵੈਰੀਫਾਈ ਕਰਦੇ ਕੀ ਗੱਲ ਬਾਤ ਹੈ ਫਿਰ ਉਸ ਹਾਂਣਾ ਵੇਖ ਲੈਣੇ ਇਹਨਾਂ ਵੱਲੋਂ ਕਿਹਾ ਗਿਆ ਜੀ ਇਹਨਾਂ ਨੂੰ ਫਸਾਇਆ ਯਾਰ 8 ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ ਨਹੀਂ ਸਾਨੂੰ ਇਹ ਮੇਰੇ ਪਰ ਇਹ ਕੋਈ ਨੋ ਲੈ ਮੈਂ ਤਾਂ ਹਜੇ 2 ਮਿੰਟ ਹੀ ਹੋਏ ਆ ਯੂ ਨੋ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲ ਬਾਤ ਹੈ ਦੱਸੋ ਸਾਨੂੰ ਪੁਲਿਸ ਹਾਰ ਦੇ ਹੱਲ ਕੋ ਵਾਸਤੇ ਆ ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ ਫਿਰ ਇਹਨਾਂ ਵੱਲੋਂ ਕਿਹਾ ਕਿ ਐਸਐਚਓ ਕੋ ਵੀ ਗਏ ਹੋਣਾ ਵੀ ਉਹਨੂੰ ਕੋਈ ਐਸਪਰੈਸਸ ਨਹੀਂ ਦਵਾਇਆ ਨਹੀਂ ਨਹੀਂ ਇਹ ਕੋਈ ਗੱਲ ਬਾਤ ਨਹੀਂ ਹੈ ਮ ਜੇ ਰੋਕ ਖਿਆਣੇ ਬੰਦੇ ਆਣ ਆਪਣੀ ਗੱਲ ਕਰਨ ਆਪਣੀ ਆਪਣਾ ਪੱਖ ਰੱਖਣ ਜਿਹੜੀ ਗੱਲ ਬੰਦੀ ਵੇਖ ਲੈਣਗੇ ਪੁਲਿਸ ਅਫਸਰ ਕਾਦੇ ਵਾਸਤੇ ਬੈਠੇ ਆ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਗੁਰਮਰਜ ਕਿਰਪਾ ਸਾਰਿਆਂ ਨੂੰ